ਬੱਸ ਸਟੈਂਡ ਸੰਗਰੂਰ ਦੇ ਨੇੜੇ ਲਾਲ ਬੱਤੀ ਚੌਂਕ ਵਿਖੇ ਦਿਨੋ ਦਿਨ ਵੱਧਦੀ ਜਾ ਰਹੀ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਥਾਣਾ ਸਿਟੀ ਸੰਗਰੂਰ ਵੱਲੋਂ ਤੈਨਾਤ ਕੀਤੇ ਪੁਲਿਸ ਮੁਲਾਜ਼ਮਾਂ ਵੱਲੋਂ ਇੱਕ ਪਾਸੇ ਜਿੱਥੇ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ, ਤਾਂ ਦੂਜੇ ਪਾਸੇ ਬਿਨਾਂ ਨੰਬਰ ਪਲੇਟ ਜਾਂ ਬਿਨਾਂ ਡਾਕੂਮੈਂਟ ਤੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਤੇ ਵਾਹਨ ਚਾਲਕਾਂ ਦੇ ਚਲਾਨ ਵੀ ਕੱਟੇ ਜਾ ਰਹੇ ਹਨ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਡਿਊਟੀ ਅਫਸਰ ਜਸਕਰਨ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਹਰ ਤਰ੍ਹਾਂ ਦੇ ਸੰਭਵ ਯਤਨ ਕੀਤੇ ਜਾ ਰਹੇ ਹਨ ਤੇ ਪਿਛਲੇ ਲੰਬੇ ਸਮੇਂ ਤੋਂ ਬੰਦ ਪਈਆਂ ਲਾਲ ਬੱਤੀਆਂ ਨੂੰ ਚਲਾਉਣ ਲਈ ਇਹ ਮਾਮਲਾ ਜਲਦ ਹੀ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਣ ਦੀ ਗੱਲ ਆਖੀ।
ਨਾਮ ਕੀ ਹੈ ਸਰ?
ਐਸਆਈ ਜਸਕਰਨ ਸਿੰਘ ਜੀ, ਸਿਟੀ ਸੰਗਰੂਰ ਵੱਲੋਂ।
ਜੀ, ਤੁਸੀਂ ਇੱਥੇ ਅੱਜ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ ਹਮੇਸ਼ਾ ਬੱਸ ਸਟੈਂਡ ਕਰਕੇ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਕੰਟਰੋਲ ਕਰ ਰਹੇ ਹੋ ਤੁਸੀਂ?
ਹਾਂਜੀ, ਇਹ ਸਾਡੇ ਲੱਗੀਆਂ ਟ੍ਰੈਫਿਕ ਵਾਲੇ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਅਸੀਂ ਮੈਨੇਜ ਕਰ ਰਹੇ ਹਾਂ ਉਰੇ ਜੋ ਵੀ ਹੈ, ਪਰ ਇਹ ਬੱਸਾਂ ਵਾਲਿਆਂ ਦਾ ਥੋੜਾ ਹੁੰਦਾ ਹੈ, ਇਹ ਇਹਨਾਂ ਨੂੰ ਅਸੀਂ ਸਪੈਸ਼ਲ ਤਰੀਕਿਆਂ ਨਾਲ ਇੱਧਰੋਂ ਕੱਢਦੇ ਹਾਂ ਤੇ ਬਾਕੀ ਜਿਹੜੇ ਬਿਨਾਂ ਲਾਇਸੈਂਸ ਜਿਨ੍ਹਾਂ ਕੋਲ ਹੈ ਨਹੀਂ ਡਾਕੂਮੈਂਟ, ਉਹਨਾਂ ਦੇ ਚਲਾਨ ਵਗੈਰਾ ਕੱਟੇ ਜਾ ਰਹੇ।
ਇਹ ਟ੍ਰਿਪਲ ਸਵਾਰੀ ਆ ਰਹੀ ਹੈ ਜਾਂ
ਟ੍ਰਿਪਲ ਸਵਾਰੀ, ਬਿਨਾਂ ਨੰਬਰ ਪਲੇਟ, ਜਾਲੀਆਂ ਲੱਗੀਆਂ, ਜਿਹੜਾ ਫੋਨ ਤੇ ਗੱਲ ਕਰਦਾ, ਉਹਨਾਂ ਦੇ ਸਖਤੀ ਨਾਲ ਚਲਾਨ ਕੱਟੇ ਜਾ ਰਹੇ।
ਹੁਣ ਅੱਗੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਕੰਟਰੋਲ ਕਰੋਗੇ? ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦੀ ਹੈ ਇਸ ਥਾਂ ਤੋਂ ਉੱਪਰ।
ਇੱਥੇ ਦੇਖੋ ਜੀ, ਆ ਜਿਹੜੀਆਂ ਬੱਤੀਆਂ, ਇਹਨਾਂ ਨੂੰ ਚਲਾਉਣ ਵਾਲੇ ਆਪਾਂ ਡੀਸੀ ਸਾਹਿਬ ਨੂੰ ਕਰਾਂਗੇ ਹੁਕਮ ਵੀ ਉਹਨਾਂ ਉਹਨਾਂ ਦੇ ਹੁਕਮ ਨਾਲ ਉਹ ਚੱਲ ਪਏਗੀ, ਟ੍ਰੈਫਿਕ ਸੈੱਟ ਹੋ ਜਾਏਗੀ ਤੇ ਬਾਕੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।